ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਦੋਸਤੋ, ਅੱਜ ਮੈਂ ਖੜੀ ਹਾਂ ਪਟਿਆਲਾ ਦੇ ਵਿੱਚ, ਜਿੱਥੇ ਕਿ ਇੱਕ ਨਿਹੰਗ ਸਿੰਘ ਦੇ ਵੱਲੋਂ ਕਾੜ੍ਹਨੀ ਵਾਲਾ ਜਿਹੜਾ ਦੁੱਧ ਆ, ਉਹਦਾ ਸਟਾਲ ਲਗਾਇਆ ਗਿਆ ਹੈ।
ਬਾਬਾ ਜੀ, ਘੇਰੇ ਪਾਸੇ।
ਸੋ ਆਪਾਂ ਪਹੁੰਚੇ ਹੋਏ ਹਾਂ, ਖਾਲਸਾ ਜੀ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਹ ਵਾਲਾ ਸਟਾਲ ਕਦੋਂ ਤੋਂ ਸ਼ੁਰੂ ਕੀਤਾ ਹੈ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਖਾਲਸਾ ਜੀ, ਕਿਵੇਂ ਹੋ?
ਹਾਂਜੀ, ਸੌ ਰੁਪਏ ਦੇ। ਹਾਂਜੀ ਵਾਹਿਗੁਰੂ।
ਮੈਂ ਕਿਹਾ ਖਾਲਸਾ ਜੀ, ਕਿਵੇਂ ਹੋ?
ਵਾ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ, ਬਹੁਤ ਸੋਹਣੀ।
ਚੜ੍ਹਦੀ ਕਲਾ ਹੀ ਰਹਿਣੀ ਚਾਹੀਦੀ ਹੈ ਵਾਹਿਗੁਰੂ। ਅਹ ਖਾਲਸਾ ਜੀ, ਇਹ ਆਪਾਂ ਅਹ, ਕਾੜ੍ਹਨੀ ਵਾਲਾ ਦੁੱਧ ਲਗਾਇਆ ਤੁਸੀਂ, ਹਨਾ?
ਆ ਫੜਿਓ। ਹਾਂਜੀ।
ਇਹ ਕਦੋਂ ਤੋਂ ਸ਼ੁ- ਤੁਸੀਂ ਸ਼ੁਰੂ ਕੀਤਾ ਕੰਮ?
ਬਾਬਾ ਜੀ, ਦੁੱਧ ਦਾ ਕੰਮ ਤਾਂ ਸਾਡਾ ਬਹੁਤ ਪੁਰਾਣਾ ਹੈ।
ਹਾਂਜੀ।
ਮਤਲਬ ਕਾੜ੍ਹਨੀ ਵਾਲਾ ਦੁੱਧ ਜਿਹੜਾ ਅਸੀਂ ਸਰਦੀਆਂ ਨੂੰ ਦੇਖਦੇ ਹੋਏ ਸ਼ੁਰੂ ਕੀਤਾ ਜੀ ਅਸੀਂ।
ਹਾਂ ਜੀ।
ਤੇ ਮਤਲਬ ਕਾਫੀ ਦੇਰ ਤੋਂ ਮੇਰੇ ਦਿਮਾਗ ਦੇ ਵਿੱਚ ਸੀ ਕਿ ਆਪਾਂ ਇਹ ਲਗਾਉਣਾ ਹੈ।
ਅੱਛਾ ਜੀ।
ਤਾਂ ਪਹਿਲਾਂ ਅਸੀਂ ਆਪਣੇ ਪਿੰਡ 'ਚ ਕੰਮ ਕਰਦੇ ਸੀ ਜੀ ਦੁੱਧ ਦਾ।
ਅੱਛਾ, ਹਾਂਜੀ।
ਫਿਰ ਜਦੋਂ ਅਸੀਂ ਉਰੇ ਆਏ, ਕਿਉਂਕਿ ਪਿੰਡ ਦੇ ਵਿੱਚ ਇੰਨੀ ਤੁਹਾਨੂੰ ਪਤਾ ਅਹ ਲੋਕ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਹੁੰਦਾ ਹੈ।
ਹੂੰ ਲਾਈਕ ਨਹੀਂ ਕਰਦੇ। ਹਾਂ, ਬਿਲਕੁਲ ਜੀ, ਕਿਉਂਕਿ ਸ਼ਹਿਰੀਆਂ ਨੂੰ ਇਹ ਪਿਓਰਟੀ ਬਹੁਤ ਘੱਟ ਮਿਲਦੀ ਹੈ, ਹਨਾ?
ਜਦੋਂ ਆਪਾਂ ਸ਼ਹਿਰ ਦੇ ਵਿੱਚ ਆਏ, ਆਪਾਂ ਸੋਚਿਆ ਚਲੋ ਕਿ ਇੱਥੇ ਦਿੱਤੀ ਜਾਵੇ। ਹਾਂਜੀ ਹਾਂਜੀ, ਫਿਰ ਮੈਂ ਇਹੀ ਚੀਜ਼ ਸੋਚ ਕੇ ਇੱਥੇ ਇਹ ਕੰਮ ਸ਼ੁਰੂ ਕੀਤਾ ਜੀ।
ਹੂੰ ਕਿਆ ਬਾਤ ਹੈ ਖਾਲਸਾ ਜੀ, ਬਹੁਤ ਵਧੀਆ ਕੰਮ ਹੈ, ਕਿਉਂਕਿ ਅਹ, ਇੱਕ ਨਾ ਇਹਦੇ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ, ਜਿਵੇਂ ਤੁਸੀਂ ਇਹਦੇ ਵਿੱਚ ਬਦਾਮ ਵਗੈਰਾ ਪਾਉਂਦੇ ਆ।
ਹਾਂਜੀ,
ਖਾਲਸਾ ਜੀ, ਤਿਆਰ ਕਿਵੇਂ ਕੀਤਾ ਜਾਂਦਾ ਹੈ?
ਇਹ ਤਿਆਰ ਵਾਹਿਗੁਰੂ ਜੀ, ਇਹਦੇ ਵਿੱਚ ਸੱਤ ਫੈਂਟ ਦਾ ਦੁੱਧ ਹੈ ਤੇ ਕੇਸਰ ਪਾਇਆ ਜਾਂਦਾ ਇਹਦੇ 'ਚ ਜੀ, ਕਾਜੂ, ਬਦਾਮ, ਪਿਸਤਾ, ਅ- ਆਪਣਾ ਕਹਿੰਦੇ ਨੇ ਮਗਜ ਵਗੈਰਾ ਹੁੰਦੇ ਆ ਇਹਦੇ ਵਿੱਚ,
ਜੀ। ਹੂੰ ਅੱਛਾ ਜੀ। ਮਗਜ ਹੁੰਦੇ ਨੇ, ਗੁਲਾਬ ਦੀਆਂ ਪੱਤੀਆਂ ਪਾਈਆਂ ਤੁਸੀਂ।
ਗੁਲਾਬ ਦੀਆਂ ਪੱਤਰੀਆਂ ਹੁੰਦੀਆਂ ਜੀ।
ਹੂੰ
ਮਤਲਬ ਜਿੰਨੀ ਵੀ ਚੀਜ਼ ਪਾਈ ਹੋਈ ਹੈ, ਪਿਓਰ ਪਾਈ ਹੋਈ ਜੀ, ਸਾਰੀ ਵਧੀਆ, ਜਿਹੜੀ ਸਰੀਰ ਨੂੰ ਲੱਗੇ।
ਬਿਲਕੁਲ ਜੀ। ਜੀ। ਆ ਖਾਲਸਾ ਜੀ, ਇਹ ਸਰਬਲੋਹ ਦਾ ਲੱਗਦਾ ਹੈ ਨਾ?
ਇਹ ਉਹ ਚੀਜ਼ ਨਹੀਂ, ਇਹ ਮਿਕਸ ਹੈ ਜੀ, ਸਰਬਲੋਹ ਦੇ ਵਿੱਚ ਮਿਲਦਾ ਨਹੀਂ ਹੈਗਾ ਜੀ। ਅਸੀਂ ਟਰਾਈ ਕੀਤਾ ਸੀ, ਮਿਲਦਾ ਨਹੀਂ ਹੈਗਾ, ਇਹ ਮਿਕਸ ਹੈ ਜੀ।
ਜੀ। ਕਿਆ ਬਾਤਾਂ ਨੇ ਭਾਜੀ।
ਹਾਂਜੀ ਹਾਂਜੀ
ਆ ਖਾਲਸਾ ਜੀ, ਤੁਹਾਡਾ ਕੰਮ ਵੇਖ ਕੇ ਬਹੁਤ ਵਧੀਆ ਲੱਗਿਆ। ਤੇ ਖਾਲਸਾ ਜੀ, ਇਹਦੇ ਨਾਲ ਤੁਹਾਡਾ ਹੋਰ ਵੀ ਕੋਈ ਕੰਮ ਤੁਸੀਂ ਰੱਖਿਆ ਹੋਇਆ, ਕੋ- ਹੋਰ ਵੀ ਬਣਾਉਂਦੇ ਹੋ ਕੁਝ? ਜਿਵੇਂ ਤੁਹਾਡੇ ਡੈਰੀ ਹੈ, ਪਿੰਨੀਆਂ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ ਬਾਬਾ ਜੀ, ਆਪਾਂ ਇੱਕ ਤਾਂ ਪਿੰਨੀਆਂ ਬਣਾਉਂਦੇ ਹਾਂ ਜੀ, ਖੋਏ ਦੀਆਂ ਬਣਾਉਂਦੇ ਹਾਂ। ਹਾਂਜੀ ਹਾਂਜੀ, ਇਹ ਬਣਾਉਂਦੇ ਜੀ ਆਪ।
ਜੀ। ਤੇ ਖਾਲਸਾ ਜੀ, ਜੇ ਕਿਸੇ ਨੇ ਆਰਡਰ ਕਰਨਾ ਹੋਵੇ ਵੀ ਖਾਲਸਾ ਜੀ ਸਾਨੂੰ ਪਿੰਨੀਆਂ ਬਣਾ ਦਿਓ, ਤੁਸੀਂ ਬਣਾ ਦਿੰਦੇ ਹੋ?
ਬਾਕੀ ਹਾਂਜੀ ਹਾਂਜੀ ਵਾਹਿਗੁਰੂ, ਬਣਾ ਦਿੰਦੇ ਹਾਂ ਜੀ।
ਜੀ। ਤੇ ਖਾਲਸਾ ਜੀ, ਅਹ ਜਦੋਂ ਤੁਸੀਂ ਅੱਛਾ, ਪੰਜੀਰੀ ਵੀ ਬਣਾ ਦਿੰਦੇ ਹੋ, ਮਤਲਬ ਕਿ ਤੁਹਾਡਾ ਤਾਂ ਆਪਣਾ ਘਰ ਦਾ ਦੁੱਧ ਹੈ ਨਾ, ਦੇਸੀ ਘੀ ਵਗੈਰਾ।
ਪਿੰਨੀਆਂ ਵੀ ਬਣਾ ਦਿੰਦੇ ਹਾਂ, ਪੰਜੀਰੀ ਵੀ ਬਣਾ ਦਿੰਦੇ ਹਾਂ ਅਸੀਂ। ਹਾਂਜੀ ਹਾਂਜੀ ਹਾਂਜੀ। ਬਾਕੀ ਦੁੱਧ। ਹਾਂਜੀ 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 ਹਾਂਜੀ।
ਜੀ। ਖਾਲਸਾ ਜੀ, ਆਸ-ਪਾਸ ਦੇ ਲੋਕਾਂ ਦਾ ਕਿੰਨਾ ਕੁ ਰਿਸਪਾਂਸ ਆਇਆ ਤੁਹਾਨੂੰ?
ਸੰਗਤ ਦਾ ਬਹੁਤ ਸੋਹਣਾ ਰਿਸਪੌਂਸ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, ਸੰਗਤ ਬਹੁਤ ਪਿਆਰ ਦੇ ਰਹੀ ਹੈ ਜੀ ਇਸ ਚੀਜ਼ ਨੂੰ ਸਾਨੂੰ।
ਜੀ, ਵਧੀਆ ਗੱਲ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਕੁੱਲੜ ਗਲਾਸ ਰੱਖੇ ਹੋਏ ਨੇ, ਹਨਾ?
ਦੋ ਭਾਜੀ। ਹਾਂਜੀ ਹਾਂਜੀ, ਕੂਲਰ ਰੱਖੇ ਹੋਏ ਜੀ।
ਜੀ। ਖਾਲਸਾ ਜੀ, ਦੁੱਧ ਦਾ ਰੇਟ ਤੇ ਪਿੰਨੀ ਦਾ ਰੇਟ ਕੀ ਰੱਖਿਆ ਹੋਇਆ ਤੁਸੀਂ?
ਬਾਬਾ ਜੀ, ਪੰਜਾਹ ਰੁਪਏ ਕੁੱਲੜ ਹੈ ਤੇ ਇੱਕ ਵੱਡਾ ਕੁੱਲੜ ਇਸ ਤੋਂ ਸੱਤਰ ਰੁਪਏ ਹੈ ਜੀ।
ਜੀ। ਤੇ ਆ ਜਿਹੜੀ ਤੁਸੀਂ ਪਿੰਨੀ ਬਣਾਈ, ਇਹਦਾ ਕੀ ਰੇਟ ਹੈ?
ਹਾਂਜੀ ਵਾਹਿਗੁਰੂ। ਇਹ ਅੱਧਾ ਕਿਲੋ ਤਿੰਨ ਸੌ ਰੁਪਏ ਦੀ, ਛੇ ਸੌ ਰੁਪਏ ਕਿਲੋ ਹੈ ਜੀ।
ਛੇ ਸੌ ਰੁਪਏ ਕਿਲੋ।
ਹਾਂਜੀ
ਜੇ ਕਿਸੇ ਅਹ, ਵੀਰ ਨੇ ਬਣਵਾਉਣੀ ਹੋਈ ਤਾਂ ਤੁਸੀਂ ਉਹ ਵੀ ਬਣਾ ਦਿੰਦੇ ਹੋ, ਹਨਾ?
ਹਾਂਜੀ ਵਾਹਿਗੁਰੂ, ਬਣਾ ਦਾਂਗੇ ਜੀ।
ਜੀ। ਸੋ ਕਸਟਮਰ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਪਸੰਦ ਕਰਦੇ ਨੇ। ਸੋ ਆਪਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਭਾਜੀ।
ਸਹੀ ਗੱਲ ਸਰ।
ਅਹ ਕਿਵੇਂ ਹੋ ਭਾਜੀ ਤੁਸੀਂ?
ਬਹੁਤ ਵਧੀਆ।
ਤੇ ਭਾਜੀ ਤੁਸੀਂ ਅਹ ਦੁੱਧ ਪੀਣ ਆਏ ਹੋ ਹਨਾ ਇੱਥੇ, ਤੇ ਰੋਜ਼ਾਨਾ ਆਉਂਦੇ ਹੋ?
ਉਧਰ ਹਾਂਜੀ ਹਾਂਜੀ। ਲਿਆਓ ਫੜੋ। ਹੈਲੋ, ਪੰਜਾਹ ਰੁਪਏ ਆ ਗਏ।
ਹਾਂਜੀ ਹਾਂਜੀ, ਬਹੁਤ ਵਧੀਆ ਜੀ ਇਹਨਾਂ ਦਾ ਬਹੁਤ ਵਧੀਆ
ਅੱਛਾ ਜੀ। ਤੇ ਕਿਵੇਂ ਦਾ ਲੱਗਦਾ ਹੈ, ਕਿਉਂਕਿ ਆਪਾਂ ਘਰ ਦੇ ਵਿੱਚ ਵੀ ਦੁੱਧ ਪੀਂਦੇ ਹਾਂ, ਉਹ ਦੁੱਧ ਤੋਂ ਅਲੱਗ ਟੇਸਟ ਆ ਕਿ?
ਮੈਡਮ, ਘਰ ਦੀ ਚੀਜ਼ ਤੇ ਬਾਹਰ ਇਹਨਾਂ ਦੀ ਚੀਜ਼ ਦਾ ਬਹੁਤ ਫਰਕ ਹੈਗਾ ਜੀ। ਉਹ ਬਹੁਤ ਇਹਨਾਂ ਨੇ ਬਹੁਤ
ਹਾਂ।
ਹਾਂਜੀ
ਐਕਸਪੈਂਸਿਵ, ਬਹੁਤ ਵਧੀਆ ਬਣਾ ਰਹੇ ਨੇ ਜੀ।
ਹਮ
ਹਾਂਜੀ ਹਾਂਜੀ।
ਤੁਸੀਂ ਦੇਖ ਹੀ ਰਹੇ ਹੋ, ਦੁੱਧ ਉੱਪਰ ਦੇਖ ਰਹੇ ਹੋ ਕਿੰਨਾ
ਉਹ ਠਹਿਰ ਕੇ ਲੈ ਜੀ, ਠਹਿਰ ਕੇ ਲੈ ਜੀ।
ਜੀ।
ਕੜਿਆ ਹੋਇਆ ਹੈ, ਕਿੱਦਾਂ ਘਰ
ਹਮ
ਭਾਜੀ ਨੂੰ ਭੇਜ ਦਿਓ, ਉਹ ਸੈਰ ਕਰਨ ਲਈ ਆਉਣਗੇ ਨਾ, ਸੈਰ ਕਰਨ ਲਈ ਆਉਣਗੇ,
ਕਿੱਦਾਂ ਹੋ ਜਾਊਗਾ ਜੀ।
ਸੋ ਕੜਨ ਤੇ ਵੀ ਟਾਈਮ ਲੱਗਦਾ।
ਇਹਨਾਂ ਦਾ ਸਪੈਸ਼ਲ ਕੜਨ ਨੂੰ ਵੀ ਟਾਈਮ ਲੱਗਦਾ, ਸਪੈਸ਼ਲ ਹੈ।
ਠਹਿਰ ਕੇ ਆਉਣਾ।
ਛੇ ਵਜੇ ਆਉਂਦੇ ਨੇ ਮੇਰੇ ਖਿਆਲ।
ਹਾਂ ਕੋਈ
ਉਸ ਤੋਂ ਬਾਅਦ ਇਹਨਾਂ ਦਾ ਸਾਢੇ ਅੱਠ ਵਜੇ ਤੱਕ ਸਾਰਾ ਕਲੀਅਰ ਸੀਗਾ ਕੱਲ੍ਹ।
ਅੱਛਾ ਜੀ।
ਕੱਲ੍ਹ ਮੈਂ ਇਹਨਾਂ ਤੋਂ ਵਾਪਸ ਹੀ ਗਿਆ ਖਾਲੀ। ਮੈਂ ਕਿਹਾ ਚਲੋ ਵਾਹਿਗੁਰੂ ਜੀ ਕੱਲ੍ਹ ਆਵਾਂਗੇ, ਅੱਜ ਨਹੀਂ ਸੀ ਸਾਡੇ ਕਰਮਾਂ 'ਚ, ਕੱਲ੍ਹ ਆਵਾਂਗੇ।
ਹਾਂ। ਅੱਛਾ। ਹਾਂ। ਠੀਕ ਹੈ।
ਹੁਣ ਸਪੈਸ਼ਲੀ ਟਾਈਮ ਕੱਢ ਕੇ ਅੱਜ ਆਇਆ, ਸਪੈਸ਼ਲ ਉਹਨਾਂ ਕੋਲ ਟਾਈਮ ਕੱਢ ਕੇ ਕਿ ਥੋੜ੍ਹਾ ਜਲਦੀ ਜਾਣਾ।
ਕਿਆ ਬਾਤ ਜੀ। ਸੋ ਬਹੁਤ ਬਹੁਤ ਸ਼ੁਕਰੀਆ। ਅਹ ਖਾਲਸਾ ਜੀ, ਕਿੰਨਾ ਕੁ ਟਾਈਮ ਲੱਗ ਜਾਂਦਾ ਦੁੱਧ ਕੱਢਣ ਨੂੰ?
ਇਹਨੂੰ ਵਾਹਿਗੁਰੂ ਦੋ ਢਾਈ ਘੰਟੇ ਲੱਗ ਜਾਂਦੇ ਆ ਜੀ।
ਦੋ ਢਾਈ ਘੰਟੇ ਲੱਗ ਜਾਂਦੇ ਨੇ।
ਹਾਂਜੀ
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਉੱਪਰ ਕਿੰਨੀ ਸੰਘਣੀ ਜਿਹੜੀ ਆ ਮਲਾਈ ਆਈ ਹੋਈ ਹੈ, ਤੇ ਇਹੀ ਮਲਾਈ ਤੁਸੀਂ ਅਹ, ਹਨਾ ਗਾਹਕਾਂ ਨੂੰ ਦੇ ਦਿੰਦੇ ਹੋ ਉੱਪਰ।
ਹਾਂਜੀ ਵਾਹਿਗੁਰੂ।
ਜੀ। ਤੇ ਕਈ ਬੱਚੇ ਜਿਹੜੇ ਦੇ- ਦੇਖੋ, ਕਈ ਬੱਚੇ ਜਿਹੜੇ ਮਲਾਈ ਨਹੀਂ ਖਾਂਦੇ ਹੈਗੇ ਹਨਾ, ਤੁਸੀਂ ਉਹਨਾਂ ਨੂੰ ਵੀ ਮਲਾਈ ਜਿਹੜੀ ਹੈ ਅਹ, ਖਵਾਉਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਇਸੇ ਬਹਾਨੇ ਬੱਚੇ ਖਾ ਲੈਂਦੇ ਆ ਹਨਾ।
ਹਾਂਜੀ ਵਾਹਿਗੁਰੂ। ਇਹ ਮਲਾਈ ਉਹ ਮਲਾਈ ਦੇ ਨਾਲ ਅਲੱਗ ਹੈ ਨਾ ਬਾਬਾ ਜੀ, ਇਹ ਮਲਾਈ ਦਾ ਟੇਸਟ ਹੀ ਅਲੱਗ ਹੈ।
ਹਾਂਜੀ। ਤੇ
ਇਹ ਇਹ ਮਲਾਈ ਨੂੰ ਬੱਚੇ ਸਗੋਂ ਰਬੜੀ ਸਮਝ ਕੇ ਖਾਂਦੇ ਨੇ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਅੱਛਾ ਖਾਲਸਾ ਜੀ, ਇਹਦੇ ਉੱਪਰ ਤੁਸੀਂ ਆ ਬੋਰਾ ਕਿਸ ਚੀਜ਼ ਦਾ ਪਾਉਂਦੇ ਹੋ?
ਇਹ ਡਰਾਈ ਫਰੂਟ ਹੀ ਹੈ ਜੀ, ਇਹ ਵੀ ਮਿਕਸ ਡਰਾਈ ਫਰੂਟ ਹੈ ਜੀ, ਗ੍ਰਾਈਂਡ ਕੀਤਾ ਹੋਇਆ ਡਰਾਈ ਫਰੂਟ ਹੀ ਹੈ ਜੀ ਇਹ ਵੀ।
ਅੱਛਾ ਜੀ। ਕਿਆ ਬਾਤਾਂ ਨੇ ਖਾਲਸਾ ਜੀ।
ਲਓ ਬਾਬਾ ਜੀ।
ਸੋ ਖਾਲਸਾ ਜੀ, ਸਾਨੂੰ ਵੀ ਥੋੜਾ ਟੇਸਟ ਕਰਵਾਓ, ਅਸੀਂ ਵੀ ਅੱਜ ਅ, ਜਿਹੜਾ ਹੈ ਕਾੜਨੀ ਵਾਲਾ ਦੁੱਧ ਪੀ ਕੇ ਜਾਵਾਂਗੇ।
ਹਾਂਜੀ ਹਾਂਜੀ।
ਜੀ ਬਿਲਕੁਲ।
ਆ ਲਓ ਜੀ,
ਸੋ ਦੋਸਤੋ, ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਮੇਕਿੰਗ
ਤੁਸੀਂ ਪੀਣਾ ਜੀ ਕਿ ਪੈਕ ਹੀ ਕਰਨਾ ਜੀ?
ਚੈੱਕ ਕਰੋ ਬਾਬਾ ਜੀ,
ਇੱਕ ਦੋ।
ਤੁਸੀਂ ਕਰ ਦਿਓ
ਆ ਲਓ ਬਾਬਾ ਜੀ।
ਮਲਾਈ ਔਰ ਮਲਾਈ ਦੇ ਉੱਪਰ
ਬਾਬਾ ਜੀ ਆਪਣਾ
ਜੀ
ਡਰਾਈ ਫਰੂਟ ਵਗੈਰਾ ਲਾਏ ਹੋਏ ਨੇ। ਸੋ ਆਪਾਂ ਕਰਾਂਗੇ ਟੇਸਟ।
ਬਾਬਾ ਜੀ, ਵੱਡੇ ਗਲਾਸ ਖਤਮ ਹੋ ਗਏ, ਛੋਟੇ ਹੀ ਹੈ, ਪੰਜਾਹ ਵਾਲੇ ਹੀ ਹੈ ਸਾਰੇ।
ਸੋ
ਪੰਜਾਹ ਲਾਣਾ ਜੀ,
ਹਾਂਜੀ ਹਾਂਜੀ।
ਗਰਮ ਬਹੁਤ ਹੈ।
ਤੁਸੀਂ ਕਰ ਦਿਓ ਫਿਰ ਮੈਨੂੰ ਕੀ ਕਹਿੰਦੇ ਆ ਚਾਰ ਗਲਾਸ ਪੈਕ ਕਰ
ਠੀਕ ਹੈ ਬਾਬਾ ਜੀ।
ਹਮ
ਪੰਜ ਛੇ। ਹਾਂਜੀ,
ਜੀ।
ਕੀ ਕਹਿ ਰਹੇ ਹੋ?
ਸੋ
ਕੁਝ ਨਹੀਂ ਗਿਆ ਜੀ,
ਅੱਛਾ, ਮੈਂ ਚਾਰ ਗਲਾਸ ਹੀ ਕਰਨੇ ਆ ਬਸ।
ਆਪਾਂ ਖਾਲਸਾ ਜੀ ਨੂੰ ਪੁੱਛਦੇ ਹਾਂ ਕਿ ਇਸ ਨੂੰ ਮਿੱਠਾ ਬਣਾਉਣ ਵਾਸਤੇ ਉਹ ਕੀ ਵਰਤਦੇ ਨੇ।
ਚਾਰ ਪੈਕ ਕਰ ਦਿਓ।
ਆ ਦੇਖੋ ਬਾਬਾ ਜੀ, ਆ ਛੱਕ ਕੇ ਦੇਖੋ ਸਾਡੀ ਪਿੰਨੀ ਘਰ ਦੀ।
ਹਾਂਜੀ। ਅਹ ਤੁਸੀਂ ਇਹ ਦੇਖ ਸਕਦੇ ਹੋ ਅਹ ਖੋਏ ਦੀ ਪਿੰਨੀ।
ਛਕੋਗੇ ਬਾਬਾ ਜੀ?
ਸੋ ਆਪਾਂ ਇਹ ਵੀ ਟੇਸਟ ਕਰਦੇ ਹਾਂ।
ਆਪਣੇ ਘਰ ਦੀ ਹੈ ਜੀ, ਘਰ ਦੀ ਬਣਾਈ ਹੋਈ ਹੈ ਜੀ ਆਪਣੀਆਂ।
ਹਮ
ਸਟਿੱਕਰ ਅਸੀਂ ਆਪਣੇ ਲਈ ਬਣਾ ਕੇ ਲਾਏ ਨੇ ਹੁਣ ਨਵੇਂ।
ਆ ਖਾਲਸਾ ਜੀ, ਦੁੱਧ ਨੂੰ ਮਿੱਠਾ ਬਣਾਉਣ ਵਾਸਤੇ ਤੁਸੀਂ ਇਹਦੇ ਵਿੱਚ ਕੀ ਯੂਜ਼ ਕਰਦੇ ਹੋ?
ਇਹਦੇ 'ਚ ਦੇਸੀ ਸ਼ੱਕਰ ਹੈ ਜੀ। ਉਹ ਅਸੀਂ ਬਾਹਰ ਰੱਖੀ ਹੋਈ ਹੈ, ਜਿਹੜਾ ਕੋਈ ਨਹੀਂ ਪੀਣਾ ਚਾਹੁੰਦਾ ਉਹਦੇ ਲਈ ਖੰਜੂਰਾਂ ਪਾਈਆਂ ਹੋਈਆਂ ਜੀ ਇਹਦੇ ਵਿੱਚ।
ਦੇਸੀ ਸ਼ੱਕਰ। ਓਕੇ।
ਦੇਸੀ ਮਿੱਠਾ।
ਜੀ।
ਤੇ ਅਗਰ ਜਿਹੜਾ ਕੋਈ ਮਿੱਠਾ ਪਾਉਣਾ ਚਾਹੁੰਦਾ ਤਾਂ ਉਹਦੇ ਲਈ ਦੇਸੀ ਸ਼ੱਕਰ ਰੱਖੀ ਹੋਈ ਹੈ ਜੀ ਅਸੀਂ।
ਦੇਸੀ ਸ਼ੱਕਰ। ਤੇ ਖਾਲਸਾ ਜੀ, ਤੁਹਾਡੇ ਪਿੰਨੇ ਵੀ ਬਹੁਤ ਵਧੀਆ ਹੈ।
ਇਹਦੇ ਵਿੱਚ
ਇਹ ਤੁਸੀਂ ਕਿਸ ਤਰੀਕੇ ਨਾਲ ਤਿਆਰ ਕਰਦੇ ਹੋ? ਇਹਦੇ ਵਿੱਚ ਕੀ ਕੀ ਪਾਉਂਦੇ ਹੋ ਤੁਸੀਂ?
ਇਹ ਖੋਏ ਦੀ ਹੈ ਜੀ ਪਿੰਨੀ।
ਖੋਇਆ।
ਖੋਇਆ, ਆਟਾ ਤੇ ਆਪਣਾ ਇਹਦੇ 'ਚ ਦੇਸੀ ਖੰਡ ਪੈਂਦੀ ਹੈ ਜੀ।
ਹੂੰ
ਦੇਸੀ ਖੰਡ, ਹਾਂਜੀ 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 ਦੇਸੀ ਖੰਡ ਹੈ ਜੀ।
ਅੱਛਾ, ਦੇਸੀ ਖੰਡ ਜਿਹੜੀ ਬਰਾਊਨ ਕਲਰ ਦੀ ਹੁੰਦੀ ਹੈ। ਜੀ। ਅਹ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਚੀਜ਼ਾਂ ਜਿਹੜੀਆਂ ਨੇ ਖਾਲਸਾ ਜੀ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ। ਅਹ ਸੋ ਖਾਲਸਾ ਜੀ, ਅਗਰ ਜੇ ਕਿਸੇ ਆਡੀਅੰਸ ਨੇ ਤੁਹਾਡੇ ਕੋਲ ਆਣਾ ਹੋਵੇ, ਆਪਣਾ ਨਾ ਪ੍ਰੋਪਰ ਐਡਰੈਸ ਦੱਸ ਦਿਓ।
ਵਾਹਿਗੁਰੂ ਜੀ, ਸਾਡਾ ਐਡਰੈਸ ਹੈਗਾ ਮੇਨ ਬਾਜ਼ਾਰ, ਗੁਰਬਖਸ਼ ਕਲੋਨੀ, ਗੁਰੂ ਨਾਨਕ ਨਗਰ, ਤੇਰਾਂ ਨੰਬਰ ਗਲੀ ਦੇ ਸਾਹਮਣੇ ਨਿਸ਼ਾਨ ਮਿਲਕ ਡੈਰੀ ਹੈ ਜੀ।
ਹਮ ਕਈ ਵਾਰੀ ਖਾਲਸਾ ਜੀ ਨੰਬ- ਅਹ ਆਪਣੀ ਲੋਕੇਸ਼ਨ ਲੱਭਣ ਵਿੱਚ ਮੁਸ਼ਕਿਲ ਆਉਂਦੀ, ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਸਾਡਾ ਨੰਬਰ ਹੈ ਜੀ ਤਿਰਾਸੀ ਸੱਠ ਚੌਂਤੀ ਇਕਵੰਜਾ ਉਣੰਜਾ।
ਜੀ। ਅਹ ਸੋ ਦੋਸਤੋ, ਅਹ ਇਹ ਆ ਖਾਲਸਾ ਜੀ ਦਾ ਐਡਰੈਸ। ਅਗਰ ਜੇ ਤੁਸੀਂ ਇੱਥੇ ਆ ਕੇ ਟੇਸਟ ਕਰਨਾ ਚਾਹੁੰਦੇ ਹੋ ਕਾੜਨੀ ਵਾਲਾ ਦੁੱਧ ਔਰ ਕੋਈ ਅਹ, ਪਿੰਨੀ ਬਣਾਉਣਾ ਚਾਹੁੰਦਾ ਤੇ ਖਾਲਸਾ ਜੀ ਉਹ ਵੀ ਤਿਆਰ ਕਰ ਦੇਣਗੇ। ਅਹ, ਖਾਲਸਾ ਜੀ, ਤੁਹਾਡੀ ਦੋਵੇਂ ਚੀਜ਼ਾਂ ਬੜੀਆਂ ਵਧੀਆ ਔਰ ਬਹੁਤ ਵਧੀਆ ਟੇਸਟ। ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਲੋਕਾਂ ਨੂੰ ਟੇਸਟ ਦਿੰਦੇ ਰਹੋ ਔਰ ਲੋਕ ਤੰਦਰੁਸਤ ਰਹਿਣ।
ਧੰਨਵਾਦ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਹੁਣ ਤੁਸੀਂ ਕਰਨਾ ਕੀ ਹੈ, ਖਾਲਸਾ ਜੀ ਦੀ ਲੋਕੇਸ਼ਨ ਔਰ ਫੋਨ ਨੰਬਰ ਜਿਹੜਾ ਹੈ ਮੇਰੇ ਸਕਰੀਨ ਦੇ ਉੱਪਰ ਚੱਲ ਰਿਹਾ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਾਲਸਾ ਜੀ ਉਹਨਾਂ ਕੋਲੋਂ ਤੁਸੀਂ ਇਹ ਕਾੜਨੀ ਵਾਲਾ ਦੁੱਧ ਪੀ ਸਕਦੇ ਹੋ ਔਰ ਪੀਣਾ ਵੀ ਚਾਹੀਦਾ, ਕਿਉਂਕਿ ਜਿਹੜੀ ਅਹ, ਜਿਹੜਾ ਦੁੱਧ ਹੈ ਇਹ ਦੁੱਧ ਨਹੀਂ ਹੈ, ਇਹ ਤੁਹਾਡੀ ਸਿਹਤ ਨੂੰ ਬਹੁਤ ਤੰਦਰੁਸਤ ਰੱਖਣ ਵਾਲਾ ਹੈ। ਕਿਉਂਕਿ ਅਹ, ਅ- ਅਕਸਰ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਕਾੜਨੀ ਵਾਲਾ ਦੁੱਧ ਪੀਂਦੇ ਸੀਗੇ, ਸਗੋਂ ਉਸੇ ਅਹ, ਦੇ ਅਨੁਸਾਰ ਇਹ ਜਿਹੜਾ ਦੁੱਧ ਹੈ ਬਹੁਤ ਕੜਿਆ ਹੋਇਆ, ਉੱਪਰ ਮੋਟੀ ਮਲਾਈ ਹੈ। ਸੋ ਤੁਹਾਡੀ ਸਿਹਤ ਵੀ ਜਿਹੜੀ ਹੈ ਤੰਦਰੁਸਤ ਰਹੇਗੀ। ਔਰ ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਖਾਲਸਾ ਜੀ ਕੋਲ ਤੁਸੀਂ ਆ ਸਕਦੇ ਹੋ ਔਰ ਇਹਨਾਂ ਦਾ ਅ, ਦੁੱਧ ਜਿਹੜਾ ਟੇਸਟ ਕਰ ਸਕਦੇ ਹੋ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ।
ਇੱਥੇ ਨਹੀਂ ਲਿਖੇ ਹੋਏ ਬਾਬਾ ਜੀ, ਉਧਰ ਬੋਰਡ ਤੇ ਲਿਖੇ ਹੋਏ ਆ।
ਔਰ ਜੇ ਤੁਸੀਂ ਇੱਥੇ ਆ ਕੇ ਅ, ਇਹਨਾਂ ਦਾ ਦੁੱਧ ਜਿਹੜਾ ਟੇਸਟ ਕੀਤਾ ਹੋਇਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ।
ਲੈ ਲਈ ਫੋਟੋ ਉਹਨਾਂ ਨੇ।
ਧੰਨਵਾਦ।